ਬੱਚਿਆਂ ਵੱਲੋਂ ਬਹੁਤ ਵਧੀਆ ਕਵਿਤਾਵਾਂ, ਕਵੀਸ਼ਰੀ ਬੜੇ ਪ੍ਰਭਾਵਸ਼ਾਲੀ ਢੰਗ ਨਾਲ ਗਾਇਨ ਕੀਤਾ ਗਿਆ। ਇਹ ਬੱਚੇ ਸਾਡੀ ਕੌਮ ਦਾ ਭਵਿੱਖ ਨੇ। ਮੈਂ ਦੋ ਤਿੰਨ ਬੇਨਤੀ ਕਰਨੀਆਂ ਨੇ। ਪਹਿਲੀ ਬੇਨਤੀ ਹੈ ਵੀ ਜਦੋਂ ਵੀ ਆਪਾਂ ਕੋਈ ਇਤਿਹਾਸਕ ਦਿਹਾੜਾ ਮਨਾਉਂਦੇ ਹਾਂ, ਕੋਈ ਇਤਿਹਾਸਕ ਘਟਨਾ ਘਟਦੀ ਹੈ, ਉਹਦੇ ਤਿੰਨ ਪੱਖ ਹੁੰਦੇ। ਜੇ ਕੇਵਲ ਆਪਾਂ ਇੱਕ ਪੱਖ ਤੇ ਵਿਚਾਰ ਕਰਾਂਗੇ ਤੇ ਆਪਾਂ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚ ਪਾਵਾਂਗੇ। ਜਿਵੇਂ ਸਾਕਾ ਸਰਹੰਦ ਹੈ, ਸਾਕਾ ਚਮਕੌਰ ਸਾਹਿਬ ਹੈ, ਕਦੇ ਵਿਚਾਰਿਓ ਕਿ ਉਹ ਮਾਸੂਮ ਸਾਹਿਬਜ਼ਾਦਿਆਂ ਨੂੰ ਕਿਉਂ ਸ਼ਹੀਦ ਕੀਤਾ ਗਿਆ? ਇਹ ਅਚਨਚੇਤ ਨਹੀਂ ਹੋਇਆ ਕਿ ਸੂਬਾ ਵਜ਼ੀਰ ਖਾਂ ਦੇ ਮਨ 'ਚ ਆਇਆ, ਪਹਾੜੀ ਫੌਜਾਂ ਦੇ ਮਨ 'ਚ ਆਇਆ ਤੇ ਉਹਨਾਂ ਨੇ ਘੇਰਾ ਪਾ ਲਿਆ। ਇਹ ਅਚਨਚੇਤ ਨਹੀਂ ਹੈਗਾ। ਇਹਦੀ ਸ਼ੁਰੂਆਤ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਸਮੇਂ ਤੋਂ ਹੋ ਜਾਂਦੀ ਹੈ। ਇਉਂ ਕਹਿ ਲਓ, ਇੱਕ ਦੋ ਕੰਧਾਂ ਨੇ ਸਾਡੇ ਸਿੱਖ ਇਤਿਹਾਸ ਵਿੱਚ, ਇੱਕ ਕੰਧ ਹੈ ਬਟਾਲੇ ਦੀ ਤੇ ਇੱਕ ਕੰਧ ਹੈ ਸਰਹੰਦ। ਤੁਸੀਂ ਬਟਾਲੇ ਦੀ ਕੰਧ ਤੋਂ ਲੈ ਕੇ ਸਰਹੰਦ ਦੀ ਕੰਧ ਤੱਕ ਦਾ ਇਤਿਹਾਸ ਬੜੀ ਨੀਝ ਲਾ ਕੇ ਪੜ੍ਹੋਗੇ ਤੇ ਸੱਚ ਤੁਹਾਡੇ ਸਾਹਮਣੇ ਆ ਜਾਏਗਾ ਕਿ ਇਹ ਸਾਰਾ ਕੁਝ ਕਿਉਂ ਵਾਪਰਿਆ। ਜਦੋਂ ਆਪਾਂ ਕੋਈ ਘਟਨਾ ਦੇ ਬਾਰੇ ਵਿਚਾਰ ਕਰਦੇ ਹਾਂ, ਤਿੰਨ ਪੱਖ ਨੇ ਵੀ ਇਹ ਸਾਕੇ ਕਿਉਂ ਵਾਪਰੇ, ਕੀ ਕਾਰਨ ਸੀ, ਕੀ ਦੋਸ਼ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਕੀ ਕਸੂਰ ਸੀ ਸਾਹਿਬਜ਼ਾਦਿਆਂ ਦਾ, ਫਿਰ ਕਿਸ ਪ੍ਰਕਾਰ ਵਾਪਰੇ, ਕਿਵੇਂ ਸਰਸਾ ਵਿੱਚ ਹੜ੍ਹ ਆਇਆ, ਕਿਵੇਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਗਿਆ, ਕਿਵੇਂ ਸਾਰੇ ਸਾਕੇ ਵਾਪਰੇ। ਤੀਸਰਾ ਪੱਖ ਹੁੰਦਾ ਵੀ ਅਸੀਂ ਉਹ ਤੋਂ ਸੇਧ ਕੀ ਲੈਣੀ ਹੈ, ਅਸੀਂ ਮੁੜ ਕੇ ਉਹ ਧੋਖਾ ਤਾਂ ਨਹੀਂ ਖਾ ਰਹੇ ਕਿਤੇ, ਕਿ ਮੁੜ ਕੇ ਆਪਾਂ ਗਲਤੀ ਨਹੀਂ ਦੁਹਰਾ ਰਹੇ ਕਿਤੇ। ਸੋ ਤਿੰਨ ਪੱਖ ਹੁੰਦੇ। ਜੇ ਤਿੰਨਾਂ ਪੱਖਾਂ ਨੂੰ ਵਿਚਾਰਾਂਗੇ ਤੇ ਜਿਹੜਾ ਸਾਡਾ ਭਵਿੱਖ ਹੈ ਉਹ ਉਜਲਾ ਹੋਏਗਾ। ਤੀਸਰੀ ਬੇਨਤੀ ਹੈ ਕਿ ਅਗਲੇ ਸਾਲ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ। ਇਹ ਬਹੁਤ ਬੜਾ ਦਿਨ ਹੈ। ਸਾਡਾ ਦੁਖਾਂਤ ਇਹ ਹੈ ਕਿ ਸਾਡਾ ਜਿੰਨਾ ਵੀ ਸਿੱਖੀ ਪ੍ਰਚਾਰ ਪ੍ਰਸਾਰ ਦਾ ਜ਼ੋਰ ਹੈ, ਸਾਰਾ ਆਪਣੇ ਆਪ ਹੀ ਹੈਗਾ। ਅਸੀਂ 1% ਵੀ ਦੂਜੇ ਤੇ ਕੰਮ ਨਹੀਂ ਕਰਦੇ। ਸਾਡਾ ਇਖਲਾਕੀ ਫਰਜ਼ ਬਣਦਾ ਸੀ ਕਿ ਅਸੀਂ ਦੂਜਿਆਂ ਤੱਕ ਸੁਨੇਹਾ ਪਹੁੰਚਾਉਂਦੇ। ਇਉਂ ਕਹਿ ਲਓ, ਜਦੋਂ ਕਰੋਨਾ ਕਾਲ ਸੀ ਤੇ ਆਪਾਂ ਥਾਂ ਪਰ ਥਾਂ ਲੰਗਰ ਲਾਤੇ। ਅਮਰੀਕਾ ਦਾ ਰਾਸ਼ਟਰਪਤੀ ਟਰੰਪ ਸੀ ਉਦੋਂ, ਤੇ ਉਹ ਕਹਿੰਦਾ ਵੀ ਮੈਂ ਚਾਹੁੰਦਾ ਵੀ ਹਰ ਸ਼ਹਿਰ 'ਚ, ਹਰ ਦੇਸ਼ 'ਚ ਗੁਰਦੁਆਰਾ ਹੋਣਾ ਚਾਹੀਦਾ। ਦੋ ਸਿਧਾਂਤ ਨੇ, ਦੇਗ ਦਾ ਸਿਧਾਂਤ ਹੈ ਤੇ ਸ਼ਬਦ ਦਾ ਲੰਗਰ। ਦੋ ਪ੍ਰਕਾਰ ਦੇ ਲੰਗਰ ਨੇ, ਸ਼ਬਦ ਦਾ ਲੰਗਰ ਤੇ ਦੇਗ ਦਾ ਲੰਗਰ। ਅਸੀਂ ਅਜੇ ਕੱਲਾ ਦੇਗ ਦਾ ਲੰਗਰ ਵਰਤਾਇਆ।
ਜੇ ਆਪਾਂ ਦੇਗ ਦਾ ਲੰਗਰ ਲਾਇਆ ਤੇ ਸੰਸਾਰ ਨੀਝ ਲਾ ਕੇ ਵੇਖਦਾ ਸਾਡੇ ਵੱਲ ਵੀ ਵਾਹ ਕਮਾਲ। ਪਰ ਜਿਹੜਾ ਦੂਸਰਾ ਲੰਗਰ ਹੈ ਸ਼ਬਦ ਦਾ, ਉਹ ਅਸੀਂ ਨਹੀਂ ਲਾ ਰਹੇ। 350 ਸਾਲਾ ਸ਼ਹੀਦੀ ਪੁਰਬ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਇਸ ਗੱਲ ਨੂੰ ਬੜਾ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਮੈਂ ਕਦੇ ਇਸ ਗੱਲ ਨੂੰ ਵਿਚਾਰਦਾ ਹਾਂ ਤੇ ਅਸਲ ਸਾਡੀ ਸਾਰੀਆਂ ਸਮੱਸਿਆਵਾਂ ਦਾ ਸਾਨੂੰ ਹੱਲ ਨਜ਼ਰ ਆਉਂਦਾ, ਜਿੰਨੀਆਂ ਸਾਡੀ ਸਮੱਸਿਆਵਾਂ ਦਾ ਹੱਲ ਨਜ਼ਰ ਆਉਂਦਾ ਸਾਨੂੰ। ਜਦੋਂ ਮੈਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ, ਜਦੋਂ ਸ਼ਹੀਦ ਹੁੰਦੇ ਸਤਿਗੁਰੂ ਜੀ, ਉਹ ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਦਾ ਜਿਹੜਾ ਧੜ ਦਾ ਸੰਸਕਾਰ ਉਹ ਹੋਇਆ ਰਕਾਬਗੰਜ ਸਾਹਿਬ ਦਿੱਲੀ ਵਿਖੇ। ਪਰ ਸੀਸ ਦਾ ਸੰਸਕਾਰ ਦਿੱਲੀ ਨਹੀਂ ਕੀਤਾ ਗਿਆ। ਜਦ ਕਿ ਸੀਸ ਦਾ ਸੰਸਕਾਰ ਕਰਨਾ ਸੌਖਾ ਹੈ, ਧੜ ਦਾ ਸੰਸਕਾਰ ਕਰਨਾ ਔਖਾ ਸੀ। ਤੁਸੀਂ ਬੁੱਕਲ 'ਚ ਮਾਰ ਕੇ ਧੜ ਨੂੰ ਨਹੀਂ ਲਿਜਾ ਸਕਦੇ, ਪਰ ਸੀਸ ਨੂੰ ਲਿਜਾ ਸਕਦੇ ਹੋ। ਧੜ ਦਾ ਸੰਸਕਾਰ ਦਿੱਲੀ ਕੀਤਾ ਗਿਆ ਔਰ ਸੀਸ ਦਾ ਸੰਸਕਾਰ ਦਿੱਲੀ ਨਹੀਂ ਕੀਤਾ ਗਿਆ, ਉਹ ਅਨੰਦਪੁਰ ਸਾਹਿਬ ਕੀਤਾ ਗਿਆ। ਉਹਦਾ ਕੀ ਕਾਰਨ ਸੀ ਭਲਾ? ਤੁਸੀਂ ਵੇਖੋ, ਤੁਸੀਂ ਕਿਸੇ ਬੰਦੇ ਦੀ ਬਾਂਹ ਵੱਢ ਦਿਓ, ਲੱਤ ਵੱਢ ਦਿਓ, ਬੰਦਾ ਜਿਉਂਦਾ, ਮਰਦਾ ਨਹੀਂ ਬੰਦਾ ਹੈਗਾ। ਪਰ ਸਿਰ ਵੱਢ ਦਿਓ ਤੇ ਬੰਦਾ ਮਰ ਜਾਂਦਾ, ਨਹੀਂ ਜੀਂਦਾ। ਜਿਹੜਾ ਸਾਡਾ ਸਿਰ ਹੈ ਨਾ, ਉਹ ਸਾਡੇ ਪੂਰੇ ਸਰੀਰ ਨੂੰ ਚਲਾਉਂਦਾ ਹੈ। ਤੇ ਸਿੱਖ ਨੂੰ ਜਦੋਂ ਮੈਂ ਉਹ ਇਤਿਹਾਸ ਨੂੰ ਤੁਸੀਂ ਪੜ੍ਹ ਕੇ ਵੇਖੋ, ਜਿਹੜੇ ਆਪਾਂ ਅੱਜ ਦਿਨ ਮਨਾ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੇ, ਸੂਬਾ ਵਜ਼ੀਰ ਖਾਨ ਨੇ ਇੱਕ ਵਾਰ ਕੋਸ਼ਿਸ਼ ਕੀਤੀ, ਉਹ ਜਦੋਂ ਪਹਿਲੀ ਪੇਸ਼ੀ ਹੁੰਦੀ ਹੈ ਤੇ ਉਹ ਸਮਝਾਉਂਦੇ ਹੁੰਦੇ ਵੀ ਤੁਸੀਂ ਜਿਵੇਂ ਅਸੀਂ ਸਲਾਮ ਕਰਾਂਗੇ, ਇਵੇਂ ਤੁਸੀਂ ਸਲਾਮ ਕਰਿਓ। ਪਰ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ। ਉਹਨਾਂ ਸੋਚਿਆ ਵੀ ਗੱਲ ਇਵੇਂ ਨਹੀਂ ਬਣਦੀ, ਚਲੋ ਕੋਈ ਚਾਲ ਖੇਡ ਲਓ। ਉਹਨਾਂ ਵੱਡਾ ਦਰਵਾਜ਼ਾ ਬੰਦ ਕਰਤਾ, ਛੋਟਾ ਦਰਵਾਜ਼ਾ ਖੋਲ੍ਹਿਆ। ਫਿਰ ਰਾਹ 'ਚ ਸਮਝਾਉਂਦੇ ਆ ਵੀ ਜਿਵੇਂ ਅਸੀਂ ਅੰਦਰ ਲੰਘਾਂ, ਉਵੇਂ ਤੁਸੀਂ ਅੰਦਰ ਲੰਘਿਓ। ਪਰ ਸਾਹਿਬ ਉਹ ਚਾਹੁੰਦੇ ਸੀ ਵੀ ਕਿਸੇ ਪ੍ਰਕਾਰ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸੋਚ ਵਾਲਾ ਸਿਰ ਹੈ, ਉਹ ਝੁਕ ਜਾਏ। 7 ਸਾਲ ਤੇ 9 ਸਾਲ ਦੀ ਉਮਰ ਸੀ, ਪਰ ਸਾਹਿਬਜ਼ਾਦਿਆਂ ਨੇ ਸਿਰ ਝੁਕਾਉਣ ਦੀ ਬਜਾਏ ਪਹਿਲਾਂ ਅੰਦਰ ਕੀ ਪਾਇਆ ਜੀ? ਪੈਰ ਪਾਇਆ, ਜੁੱਤੀ ਪਾਈ। ਵੀ ਤੇਰੀ ਇਹ ਜਿਹੜੀ ਸੋਚ ਹੈ ਨਾ, ਜਿਹੜੀ ਤੇਰੀ ਨਵਾਬੀ ਹੈ, ਜਿਹੜੀ ਤੇਰੀ ਸੂਬੇਦਾਰੀ, ਸਾਡੀ ਜੁੱਤੀ ਦੀ ਨੋਕ ਤੇ ਹੈਗੀ।
ਬੋਲੇ ਸੋ ਨਿਹਾਲ।
ਔਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੀ ਕਿਹੜੀ ਸੋਚ ਹੈ? ਦਿੱਲੀ ਦੀ ਸੋਚ ਹੈ। ਔਰ ਤੁਸੀਂ ਇਤਿਹਾਸ ਪੜ੍ਹੋ, ਜਦੋਂ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਦਿੱਲੀ ਚਲੇ ਗਏ। ਜਦੋਂ ਬਾਬਾ ਰਾਮ ਰਾਏ ਨੇ ਆਪਣਾ ਸਿਰ ਦਿੱਲੀ ਜੋੜ ਲਿਆ, ਦਿੱਲੀ ਦੇ ਪ੍ਰਭਾਵ ਹੇਠਾਂ ਆ ਗਿਆ, ਉਹਨੇ ਬਾਣੀ ਦੀ ਵੀ ਪੰਕਤੀ ਬਦਲ ਦਿੱਤੀ ਸੀ।
ਪਰ ਗੁਰੂ ਸਾਹਿਬ ਨੇ ਜਿਹੜਾ ਸਾਡਾ ਸਿਰ ਹੈ, ਉਹ ਅਨੰਦਪੁਰ ਸਾਹਿਬ ਝੁਕੇ। ਇਸ ਲਈ ਸਿੱਖ ਦਾ ਸਿਰ ਜਦੋਂ ਅਨੰਦਪੁਰ ਸਾਹਿਬ ਜੁੜੇਗਾ, ਦਿੱਲੀ ਜੁੜੇਗਾ ਤੇ ਹਾਲਾਤ ਕੁਝ ਹੋਰ ਹੋਣਗੇ ਸਿੱਖ ਦੇ। ਪਰ ਜਦੋਂ ਸਾਡਾ ਸਿਰ ਦਿੱਲੀ ਝੁਕੇਗਾ, ਅਨੰਦਪੁਰ ਸਾਹਿਬ ਜੁੜੇਗਾ ਤੇ ਹਾਲਾਤ ਸਿੱਖ ਦੀ ਜ਼ਿੰਦਗੀ ਦੇ ਕੁਝ ਹੋਰ ਹੋਣਗੇ। ਇਸ ਲਈ ਗੁਰੂ ਭਾਈ ਜੈਤਾ ਜੀ ਨੇ ਸੀਸ ਦਾ ਸੰਸਕਾਰ, ਜਿਹੜਾ ਸੀਸ ਹੈ, ਉਹ ਅਨੰਦਪੁਰ ਸਾਹਿਬ ਲੈ ਕੇ ਆਏ। ਹੁਣ ਸਾਡਾ ਸਿਰ ਅਨੰਦਪੁਰ ਸਾਹਿਬ ਤੁਰੇ, ਉਹਦੇ ਵਾਸਤੇ ਇੱਕੋ ਇੱਕ ਰਾਹ ਹੈ, ਉਹ ਹੈ ਗੁਰਬਾਣੀ ਦਾ ਪੈਂਡਾ। ਜਦੋਂ ਸਿੱਖ ਬਾਣੀ ਪੜ੍ਹਦਾ ਹੈ, ਵੇਖੋ, ਇਤਿਹਾਸ ਦੇ ਵੱਖ-ਵੱਖ ਵਿਦਵਾਨ ਇਹ ਗੱਲ ਬੜੇ ਦਾਅਵੇ ਨਾਲ ਕਹਿੰਦੇ ਨੇ। ਮਿਸ ਪਰਲਸ ਬਕ ਇਹ ਗੱਲ ਕਹਿੰਦੀ ਵੀ ਗੁਰੂ ਗ੍ਰੰਥ ਸਾਹਿਬ ਬਹੁਤ ਵੱਡੇ ਆਕਾਰੀ ਗ੍ਰੰਥ ਹੈ, ਪਰ ਜਦੋਂ ਇਹਨੂੰ ਪੜ੍ਹਦਾ ਹੈ ਤੇ ਬਿਨਾਂ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਦਾ। ਦੁਨੀਆ ਦਾ ਕੋਈ ਮਨੁੱਖ ਵੀ ਜਦੋਂ ਬਾਣੀ ਦੀ ਉਹਨੂੰ ਪੜ੍ਹਦਾ ਹੈ ਤੇ ਉਹਦੀ ਸੁਰਤ ਜਿਹੜੀ ਹੈ ਉਹ ਵਿਕਾਰਾਂ ਤੋਂ, ਭਰਮਾਂ ਤੋਂ ਮੁਕਤ ਹੋਣ ਦਾ ਯਤਨ ਕਰਦਾ। ਸੋ ਮਹਾਰਾਜ ਕਿਰਪਾ ਕਰੇ, 350 ਸਾਲਾ ਸ਼ਹੀਦੀ ਪਰਵਾਰਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ ਤੇ ਭਾਈ ਦਿਆਲਾ ਜੀ ਦਾ। ਤੇ ਵਿਚਾਰ ਇਹ ਕੀਤੀ ਗਈ ਹੈ ਕਿ ਆਪਾਂ ਦੁਆਬੇ 'ਚ ਪੈਂਦਾ ਅਨੰਦਪੁਰ ਸਾਹਿਬ, ਤੇ ਯਤਨ ਆਪਾਂ ਇਹ ਕਰਨਾ ਵੀ ਉੱਥੇ ਆਪਾਂ 35,000 ਸੰਗਤਾਂ ਨੇ ਇਕੱਠੇ ਬਹਿ ਕੇ ਭੋਗ ਪਾਉਣ ਦਾ ਇਹ ਟੀਚਾ ਮਿੱਥਿਆ ਗਿਆ। ਸੋ ਮੇਰੀ ਬੇਨਤੀ ਹੈ ਬੱਚਿਆਂ ਨੂੰ ਵੀ ਕਿ ਤੁਸੀਂ ਆਪਣੇ ਪਿੰਡਾਂ ਤੱਕ ਸੁਨੇਹਾ ਲਾਇਓ, ਅਸੀਂ ਤੁਹਾਡੇ ਪਿੰਡਾਂ 'ਚ ਆਉਣ ਦਾ ਯਤਨ ਕਰਾਂਗੇ। ਤੇ ਇਹ 16 ਨਵੰਬਰ ਨੂੰ ਜਿਹੜਾ ਦਿਨ ਮਿੱਥਿਆ ਗਿਆ, 25 ਦੀ ਸ਼ਹੀਦੀ ਹੈ, 16 ਨਵੰਬਰ ਨੂੰ ਇਹ ਜਿਹੜਾ ਆਪਾਂ ਕਾਰਜ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਐਤਵਾਰ ਹੈ, ਛੁੱਟੀ ਹੈ ਉਦੋਂ, ਕਿਉਂਕਿ ਬੱਸਾਂ ਬਹੁਤ ਚਾਹੀਦੀਆਂ ਨੇ, ਤੇ ਇਸ ਲਈ ਦਿਨ ਛੁੱਟੀ ਵਾਲਾ ਮਿੱਥਿਆ ਗਿਆ ਤਾਂ ਜੋ ਸਕੂਲ ਦੀ ਬੱਸਾਂ ਜਿਹੜੀਆਂ ਨੇ ਉਹ ਸੰਗਤਾਂ ਵਰਤ ਲੈਣ। ਸੋ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ। ਭੁੱਲ ਚੁੱਕ ਲਈ ਮਾਫੀ, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ।